ਸੁਣਵਾਈ ਨਹੀਂ ਕੀਤੀ। SSP ਦਾ ਮੈਂ ਪਰਚਾ ਦਿੱਤਾ, ਕੁਛ ਨਹੀਂ ਕੀਤਾ ਨਾ।
ਤੇ ਘਰਵਾਲੇ ਨੇ ਦੂਜਾ ਵਿਆਹ ਕਰਵਾਇਆ ਤਾਂ ਘਰਵਾਲੀ ਨੇ ਥਾਣੇ 'ਚ ਪਹੁੰਚ ਕੇ ਹਾਈ ਵੋਲਟੇਜ ਡਰਾਮਾ ਕੀਤਾ। ਪੀੜਤ ਔਰਤ ਨੇ ਥਾਣੇ ਅੰਦਰ ਪਹੁੰਚ ਕੇ ਪੁਲਿਸ ਮੁਲਾਜ਼ਮਾਂ ਦੇ ਸਾਹਮਣੇ ਹੀ ਨਾ ਸਿਰਫ ਰਿਸ਼ਵਤ ਲੈ ਕੇ ਉਸਦੇ ਘਰਵਾਲੇ ਨੂੰ ਛੱਡਣ ਦੇ ਇਲਜ਼ਾਮ ਲਗਾਏ ਨੇ, ਸਗੋਂ ਆਪਣੇ ਘਰਵਾਲੇ ਦੀ ਦੁਬਾਰਾ ਗ੍ਰਿਫਤਾਰੀ ਦੀ ਮੰਗ ਵੀ ਕੀਤੀ ਹੈ। ਇਸ ਦੌਰਾਨ ਪੁਲਿਸ ਮੁਲਾਜ਼ਮ ਔਰਤ ਨੂੰ ਸ਼ਾਂਤ ਕਰਦੇ ਰਹੇ, ਪਰ ਉਸ ਨੇ ਕਿਸੇ ਦੀ ਵੀ ਇੱਕ ਨਾ ਸੁਣੀ।
ਇਹਦੀ ਰਜ਼ਾਮੰਦੀ।
ਮੈਨੂੰ ਤਾਂ ਕਿਸੇ ਗੱਲ ਦਾ ਪਤਾ ਹੀ
ਕਿਉਂ ਤੂੰ ਹੁਣੇ ਜਵਾਬ ਨਹੀਂ ਦਿੱਤਾ? ਕਿਆ ਜਵਾਬ ਤਾਂ ਤੂੰ ਵੀ ਦਿੱਤਾ ਨਾ, ਇੰਸਪੈਕਟਰ ਨੂੰ ਪੁੱਛ ਲੈਂਦੀ ਆ। ਤੂੰ ਇਹ ਸਾਰੇ 40,000 ਰੁਪਇਆ ਲੈ ਕੇ ਖਰੀਦੇ ਗਏ। ਇਹ ਉਹ ਤਾਂ ਸੋਫੇ ਤੇ ਬਿਠਾਇਆ ਨਾ, ਇਹਨਾਂ ਕੋਈ ਵੀ ਸੁਣਵਾਈ ਨਹੀਂ ਕੀਤੀ। SSP ਦਾ ਮੈਂ ਪਰਚਾ ਦਿੱਤਾ, ਕੁਛ ਨਹੀਂ ਕੀਤਾ ਨਾ, ਕੁਛ ਨਹੀਂ ਕੀਤਾ ਨਾ।
ਤੇ ਮਾਮਲਾ ਬਟਾਲਾ ਦਾ ਹੈ। ਤਿੰਨ ਬੱਚਿਆਂ ਦੀ ਮਾਂ ਨੇ ਸਿਵਲ ਲਾਈਨ ਥਾਣੇ 'ਚ ਜੰਮ ਕੇ ਹੰਗਾਮਾ ਕੀਤਾ ਹੈ। ਪੀੜਤਾ ਮੁਤਾਬਕ ਉਸ ਦਾ ਵਿਆਹ ਪਿੰਡ ਸਰਜੇ ਤਰਸ਼ਿਕਾ ਦੇ ਪਰਮਜੀਤ ਸਿੰਘ ਨਾਲ ਹੋਇਆ ਸੀ, ਜੋ 5 ਸਾਲ ਤੋਂ ਵਿਦੇਸ਼ ਰਹਿ ਰਿਹਾ ਹੈ। ਪਰ ਹੁਣ ਜਿਵੇਂ ਹੀ ਉਹ ਵਿਦੇਸ਼ ਤੋਂ ਮੁੜਿਆ ਤਾਂ ਆਉਂਦਿਆਂ ਹੀ ਉਸ ਨੇ ਇੱਕ ਹੋਰ ਕੁੜੀ ਨਾਲ ਦੂਜਾ ਵਿਆਹ ਕਰਵਾ ਲਿਆ, ਜਿਸ ਨੂੰ ਉਸ ਨੇ ਪੁਲਿਸ ਕੋਲ ਗ੍ਰਿਫਤਾਰ ਕਰਵਾਇਆ, ਪਰ ਪੁਲਿਸ ਨੇ ਪੈਸੇ ਲੈ ਕੇ ਉਸ ਦੇ ਘਰ ਵਾਲੇ ਨੂੰ ਛੱਡ ਦਿੱਤਾ।
ਤੇ ਮੈਂ SSP ਦੀ ਦਰਖਾਸਤ ਦਿੱਤੀ ਸੀ, ਮੇਰੀ ਕੋਈ ਸੁਣਵਾਈ ਹੋਈ? ਉਹਨਾਂ ਮਤਲਬ ਚੁੱਕ ਕੇ ਲਿਆਂਦਾ, ਇੱਥੇ ਆ ਕੇ ਇਹਨਾਂ ਪੈਸੇ ਲੈ ਕੇ ਉਹਨੂੰ ਛੱਡ ਦਿੱਤਾ। ਮੈਨੂੰ ਕਹਿੰਦੇ ਤੇ ਉੱਥੇ ਪਰਚਾ ਕੱਟ ਕਰਤਾ, ਅੱਗੇ ਗੁਰਦਾਸਪੁਰ ਭੇਜਤਾ। ਮੈਨੂੰ ਖਬਰ ਮਿਲੀ ਕਿ ਉਹਨੂੰ ਬੰਦਾ ਛੱਡ ਦਿੱਤਾ, ਉਹਦੀ 14 ਤਾਰੀਖ ਦੀ ਫੇਰ ਫਲੈਟ, ਉਹ ਤੇ ਕੱਲ੍ਹ ਨਿਕਲ ਜਾਣ ਲੱਗਾ। ਮੈਂ ਇਸ ਕਰਕੇ ਮੇਰੀ ਕੋਈ, ਮੈਂ ਰਾਤ ਦੇ 11 ਵਜੇ ਫਿਰ ਮੈਂ ਥਾਣੇ ਵਿੱਚ ਆਈ। ਮੈਂ ਕਿਹਾ ਮੈਨੂੰ ਦੱਸੋ ਵੀ ਕਿਹਦੀ ਜ਼ਿੰਮੇਵਾਰੀ ਤੇ ਤੁਸੀਂ ਛੱਡਿਆ, ਕਿ ਮੈਂ ਜੋ ਬੰਦਾ ਬਾਹਰ ਚੱਲ ਜੇ। ਹੁਣ ਮੈਂ ਆਈ, ਕਹਿੰਦੇ ਤੁਹਾਡੀ ਜ਼ਿੰਮੇਵਾਰੀ। ਫਿਰ ਮੈਂ ਮੀਡੀਆ ਦੀ ਪ੍ਰੈਸ ਦੀ ਹੈਲਪ ਲੈ ਕੇ ਮੈਂ ਫਿਰ ਹੁਣ ਮਤਲਬ ਕਿ DSP ਦੇ ਕੋਲ ਪਹੁੰਚੀ ਆ। ਉਹ ਕਹਿੰਦੇ ਆ ਕਿ ਅਸੀਂ ਕਾਨੂੰਨੀ ਕਾਰਵਾਈ ਬਣਦੀ ਆ, ਕਹਿੰਦੇ ਅਸੀਂ ਫਿਰ ਅਸੀਂ ਆਏ, ਉਹਦੀ ਜੇ ਨਾ ਹੋ ਸਕੇ, ਨਾ ਮਿਲਿਆ ਦਿੱਲੀ ਏਅਰਪੋਰਟ ਤੋਂ ਉਹਦੀ ਫਲਾਈਟ ਰੋਕੀ ਜਾਊਗੀ। ਹੁਣ ਮੈਂ ਅੱਗੇ ਜੇ ਦੇਖਦੀ ਹਾਂ ਕਿ ਸਰ ਮੇਰੀ ਦਿੱਲੀ ਏਅਰਪੋਰਟ ਤੋਂ ਫਲਾਈਟ ਰੋਕਦੇ ਆ ਕਿ ਨਹੀਂ ਰੋਕਦੇ। ਤਿੰਨ ਬੱਚੇ, ਇੱਕ ਬੇਟਾ, ਦੋ ਗੁੱਡੀਆਂ ਹੈ।
ਤੁਹਾਡੀ ਸੈਕੰਡ ਮੈਰਿਜ ਸੀ?
ਹਾਂਜੀ, ਸੈਕੰਡ ਮੈਰਿਜ। ਇੱਕ ਉਹਨਾਂ ਕੋਲ ਦੋ ਬੇਟੀਆਂ ਵਾ, ਉਹ ਇਹ ਕਹਿੰਦੇ ਆ ਕਿ ਅਸੀਂ ਮਤਲਬ ਕਿ ਬਗਾਨਾ, ਦੋ ਬੱਚੀਆਂ ਮੈਂ ਤੈਨੂੰ ਨਹੀਂ ਰੱਖ ਸਕਦਾ ਇੱਦਾਂ। ਪਰ ਫਿਰ ਵੀ ਉਹ ਸਰ ਬਿਨਾਂ ਤਲਾਕ ਲਏ ਤੋਂ ਮੈਰਿਜ ਕਿੱਦਾਂ ਕਰਾ ਲਈ? ਇਹਨਾਂ ਦੋਨਾਂ ਬੱਚਿਆਂ ਦੀ ਪਰਵਰਿਸ਼ ਕੌਣ ਕਰੂਗਾ? ਚਲੋ ਬੇਟਾ ਮੇਰੀ ਪਹਿਲੀ ਮੈਰਿਜ ਦਾ, ਉਹਨਾਂ ਨਹੀਂ ਕਰਨਾ ਚਾਹੁੰਦਾ, ਇਹਨਾਂ ਦੀ ਕੌਣ ਪਰਵਰਿਸ਼ ਕਰੂਗਾ?
ਪੀੜਤ ਮਹਿਲਾ ਨੇ ਇਲਜ਼ਾਮ ਲਗਾਏ ਨੇ ਕਿ ਪੁਲਿਸ ਨੇ ਪਹਿਲਾਂ ਉਸ ਦੇ ਪਤੀ ਤੋਂ 40,000 ਰੁਪਏ ਰਿਸ਼ਵਤ ਲਈ ਅਤੇ ਹੁਣ ਜਦੋਂ ਉਹ ਪਰਚਾ ਦਰਜ ਕਰਵਾਉਣ ਆਈ ਤਾਂ ਪੁਲਿਸ ਨੇ ਉਸ ਤੋਂ ਵੀ 500 ਰੁਪਏ ਲਏ ਅਤੇ ਇਹ ਕਹਿ ਦਿੱਤਾ ਕਿ ਉਹਨਾਂ ਨੇ ਗ੍ਰਿਫਤਾਰੀ ਸਮੇਂ ਗੱਡੀ 'ਚ ਤੇਲ ਪਵਾਉਣਾ ਹੈ।
ਭੈਣ, ਇੱਕ ਚੀਜ਼ ਦੱਸ ਦਿਓ, ਤੁਸੀਂ ਬਾਹਰ ਨਾ ਜਦੋਂ ਕਰ ਰਹੇ ਸੀ, ਰੌਲਾ ਪਾ ਰਹੇ ਸੀ, ਜਦੋਂ ਕਹਿ ਰਹੇ ਸੀ ਕਿ ਪੁਲਿਸ ਨੇ 40 40
ਹਾਂਜੀ, 40,000 ਰੁਪਇਆ ਲਿਆ ਨਾ, 20,000 ਰੁਪਇਆ ਮੇਰੇ ਕੋਲ ਪਰਚਾ ਕੱਟਣ ਦਾ ਮੰਗਿਆ। ਮੈਂ ਕਿਹਾ ਸਰ ਮੇਰੇ ਕੋਲ ਇੰਨਾ ਪੈਸਾ ਨਹੀਂ ਹੈਗਾ, ਤੁਸੀਂ ਮੇਰਾ ਪਰਚਾ ਕੱਟ ਕਰ ਦਿਓ, ਮੈਂ ਅੱਗੇ ਵਕੀਲ ਵੀ ਖੜਾ ਕਰਨਾ। ਫਿਰ ਉਹ ਨਹੀਂ ਮੰਨਣ ਚਾਹੁੰਦੇ ਸੀ, ਨਹੀਂ ਪਰਚਾ ਕੱਟ। ਰਾਤ ਦੇ 7 ਵਜੇ ਸੀ ਤਾਂ ਮੈਂ ਇੱਥੇ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਫਿਰ ਮੈਂ ਤੁਹਾਨੂੰ ਜੇ ਤੁਹਾਨੂੰ ਪੈਸੇ ਕੱਟੇ 'ਚ ਪਰਚਾ ਕੱਟਣ ਚਾਹੀਦੇ, ਮੈਂ ਕਿਸੇ ਕੋਲ ਮੰਗਾ ਦਿੰਦੀ ਹਾਂ। ਨਹੀਂ ਨਹੀਂ ਦਿੱਤ ਕਰ, ਫਿਰ ਵੀ ਨਹੀਂ ਕੁਛ ਵੀ ਕੀਤਾ। ਫਿਰ ਮੇਰੇ ਕੋਲ ਹਰ ਕਲਾਸ 'ਤੇ ਕਹਿੰਦਾ ਹੁਣ ਪਰਚਾ ਵੀ ਕੱਟਤਾ, ਹੁਣ ਤਾਂ ਚੱਲ ਖਰਚਾ ਪਾਣੀ ਦੇ ਦਿਓ। ਮੇਰੇ ਕੋਲ ਉਹ ਹੀ 700 ਰੁਪਇਆ ਸੀ, ਉਹਦੇ ਵਿੱਚ ਮੈਂ 500 ਰੁਪਇਆ ਉਹਨੂੰ ਮੈਂ ਫੜਾ ਕੇ ਗਈ ਵੀ ਲੈ ਤੁਸੀਂ। ਕਹਿੰਦਾ ਸੀ 2.5 ਲੀਟਰ ਸਾਨੂੰ ਤੇਲ ਮਿਲਦਾ ਗੌਰਮੈਂਟ ਵੱਲੋਂ, ਅਸੀਂ ਇੰਨੀ ਦੂਰੋਂ ਬੰਦਾ ਚੁੱਕਣ ਗਏ, 1-1.5 ਘੰਟੇ ਦਾ ਰਸਤਾ। ਇਹ ਕੀ ਗੌਰਮੈਂਟ ਕੀ ਹੁਣ ਮੈਂ ਉਹ ਜਿਹੜਾ ਕੋਈ ਬੰਦਾ ਚੁਕਾਏਗਾ, ਜਿੱਥੇ ਜੁਰਮ ਹੋਇਆ, ਉਹੀ ਖਰਚਾ ਭਰੇਗਾ ਤੇਲ ਦਾ।
ਉਧਰ ਥਾਣੇ 'ਚ ਮੌਜੂਦ ਪੁਲਿਸ ਮੁਲਾਜ਼ਮਾਂ ਨੇ ਔਰਤ ਨੂੰ ਸ਼ਾਂਤ ਕਰਵਾਇਆ ਅਤੇ ਡੀਐਸਪੀ ਕੋਲ ਪੇਸ਼ ਕੀਤਾ, ਜਿੱਥੇ ਡੀਐਸਪੀ ਲਲਿਤ ਕੁਮਾਰ ਨੇ ਕਿਹਾ ਹੈ ਕਿ ਉਹਨਾਂ ਨੇ ਪੀੜਤ ਮਹਿਲਾ ਦੀ ਗੱਲ ਸੁਣੀ ਹੈ ਅਤੇ ਮਾਮਲੇ 'ਚ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਇਹ ਲੇਡੀ ਸਰਬਜੀਤ ਕੌਰ ਹੈ ਜੀ, ਤੇ ਇਹਦੇ ਆਪਣੀ ਦਿੱਤੀ ਥਾਣੇ ਸਿਵਲ ਲਾਈਨ ਦੀ। ਇਹ ਕਹਿੰਦੀ ਕਿ ਮੇਰੀ ਮੈਰਿਜ 2017 ਚ ਪਰਮਜੀਤ ਸਿੰਘ ਨਾਂ ਦੇ ਬੰਦੇ ਨਾਲ ਹੋਈ ਸੀ ਜੀ, ਸਾਡੇ ਪਿੰਡ ਥਾਣਾ ਦਸਿੱਕਾ ਜੀ, ਤੇ ਉਹਨੇ ਕਹਿੰਦੇ ਵੀ ਮੈਨੂੰ ਤਲਾਕ ਲਏ ਬਿਨਾਂ ਹੋਰ ਵਿਆਹ ਕਰਾ ਲਿਆ ਜੀ।
ਕੀ ਕੀਤਾ ਜਾ ਰਿਹਾ?
ਪਰ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਜੀ।
ਸਰ, ਇਸ ਲੇਡੀ ਦਾ ਕਹਿਣਾ ਵਾ ਕਿ ਉਸ ਬੰਦੇ ਨੂੰ ਅਰੈਸਟ ਕੀਤਾ ਗਿਆ ਸੀ, ਪੁਲਿਸ ਲੈ ਕੇ ਆਈ ਸੀ, ਬਟ ਇਨਫਲੂਐਂਸ 'ਚ ਛੱਡਤਾ।
ਭਾਜੀ, ਉਹਨੂੰ ਜਦੋਂ ਉਹਨੇ ਦਿੱਤੀ ਹੋਈ ਐਪਲੀਕੇਸ਼ਨ ਤੇ ਉਹਨਾਂ ਸੱਦਿਆ ਤਫਤੀਸ਼ੀ ਅਫਸਰ ਨੇ ਤੇ ਦੁਬਾਰਾ ਕਾਲ ਕੀਤੀ, ਆ ਜਾਂਦਾ ਜੀ ਬੰਦਾ, ਵੇਖ ਲੈਂਦੇ।
ਤਾਂ ਥਾਣੇ ਅੰਦਰ ਇਹ ਹੰਗਾਮਾ ਕਰੀਬ 1 ਘੰਟਾ ਚੱਲਦਾ ਰਿਹਾ। ਪੀੜਤਾ ਨੇ ਪਹਿਲਾਂ ਥਾਣੇ ਦੇ ਬਾਹਰ ਅਤੇ ਫਿਰ ਅੰਦਰ ਅਧਿਕਾਰੀਆਂ ਤੋਂ ਇਨਸਾਫ ਦੀ ਮੰਗ ਕੀਤੀ, ਜਦਕਿ ਪੁਲਿਸ ਨੇ ਹੁਣ ਪੀੜਤਾ ਨੂੰ ਕਾਰਵਾਈ ਦਾ ਭਰੋਸਾ ਦਿੱਤਾ ਹੈ। ਜਦਕਿ ਇਸ ਪੂਰੇ ਮਾਮਲੇ 'ਚ ਔਰਤ ਦਾ ਪਤੀ ਕਿੱਥੇ ਹੈ, ਇਸ ਬਾਰੇ ਪੁਲਿਸ ਮੁਲਾਜ਼ਮ ਕੁਝ ਵੀ ਨਾ ਦੱਸ ਸਕੇ। ਗੁਰਦਾਸਪੁਰ ਤੋਂ ਰੋਹਿਤ ਗੁਪਤਾ, Central Punjab TV.